ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਜਵਾਨ ਲੜਕਾ ਰਹਿੰਦਾ ਸੀ। ਉਹ ਹਮੇਸ਼ਾ ਕਿਸੇ ਨਾ ਕਿਸੇ ਫਿਕਰ ਵਿੱਚ ਘਿਰਿਆ ਰਹਿੰਦਾ ਸੀ। ਜੇਕਰ ਕੋਈ ਉਸ ਨੂੰ ਨਕਾਰਾਤਮਕ ਗੱਲ ਕਹਿ ਦਿੰਦਾ ਜਾਂ ਕੋਈ ਮਾੜੀ ਘਟਨਾ ਘਟਦੀ, ਉਹ ਉਸ ਉੱਪਰ ਹੀ ਸੋਚਣਾ ਸ਼ੁਰੂ ਕਰ ਦਿੰਦਾ ਸੀ। ਇਹ ਵਿਚਾਰ ਉਸਦੇ ਮਨ ਵਿੱਚ ਦਿਨ ਰਾਤ ਚੱਲਦੇ ਰਹਿੰਦੇ ਸੀ। ਨਾ ਉਹ ਚੱਜ ਨਾਲ ਆਪਣਾ ਕੰਮ ਕਰ ਸਕਦਾ ਸੀ ਤੇ ਨਾ ਹੀ ਕਿਸੇ ਗੱਲ ਤੇ ਠੀਕ ਤਰ੍ਹਾਂ ਧਿਆਨ ਲਗਾ ਸਕਦਾ ਸੀ। ਸਮੇਂ ਦੇ ਨਾਲ ਉਸ ਦਾ ਸੁਭਾਅ ਵੀ ਕੁਝ ਚਿੜਚਿੜਾ ਜਿਹਾ ਹੋ ਗਿਆ ਤੇ ਉਹ ਤਣਾਅ ਵਿੱਚ ਰਹਿਣ ਲੱਗ ਪਿਆ। ਇੱਕ ਦਿਨ ਉਹ ਅਚਾਨਕ ਹੀ ਇੱਕ ਮਹਾਤਮਾ ਨੂੰ ਮਿਲਿਆ, ਜੋ ਉਸ ਦੇ ਪਿੰਡ ਦੇ ਬਾਹਰ ਇੱਕ ਝੌਂਪੜੀ ਵਿੱਚ ਰਹਿੰਦੇ ਸਨ। ਮਹਾਤਮਾ ਨੇ ਉਸ ਦਾ ਚਿਹਰਾ ਵੇਖ ਕੇ ਆਪਣੇ ਆਪ ਹੀ ਪੁੱਛ ਲਿਆ ਕਿ ਤੇਰੇ ਚਿਹਰੇ ਤੋਂ ਲੱਗਦਾ ਮੈਨੂੰ ਜਿਵੇਂ ਤੂੰ ਅੰਦਰੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਵੇਂ। ਤਾਂ ਉਸ ਲੜਕੇ ਨੇ ਤਾਂ ਉਸ ਲੜਕੇ ਨੇ ਜਵਾਬ ਦਿੱਤਾ, ਮਹਾਤਮਾ ਜੀ, ਮੈਂ ਬਹੁਤ ਪਰੇਸ਼ਾਨ ਆ। ਜਿਹੜੇ ਨਕਾਰਾਤਮਕ ਵਿਚਾਰ ਹੁੰਦੇ ਨੇ, ਉਹਨਾਂ 'ਚ ਮੈਂ ਘਿਰਿਆ ਰਹਿੰਦਾ ਵਾਂ। ਉਸਨੇ ਕਿਹਾ ਕਿ ਮੈਨੂੰ ਜੋ ਗੁਜ਼ਰ ਚੁੱਕੀਆਂ ਨਾ ਮਾੜੀਆਂ ਘਟਨਾਵਾਂ, ਉਹ ਭੁੱਲਣ ਵਿੱਚ ਬਹੁਤ ਹੀ ਮੁਸ਼ਕਲ ਹੁੰਦੀ ਆ। ਜੇਕਰ ਮੈਨੂੰ ਕੋਈ ਛੋਟੀ ਜਿਹੀ ਮਾੜੀ ਜਿਹੀ ਗੱਲ ਵੀ ਕਹਿ ਦੇਵੇ ਨਾ, ਮੈਂ ਉਸ ਬਾਰੇ ਸੋਚਦਾ ਹੀ ਰਹਿੰਦਾ ਵਾਂ, ਸੋਚਦਾ ਹੀ ਰਹਿੰਦਾ ਵਾਂ ਤੇ ਫਿਰ ਉਹ ਮੈਨੂੰ ਦੁਖੀ ਕਰਦੀ ਰਹਿੰਦੀ ਗੱਲ। ਮਹਾਤਮਾ ਬਿਨਾਂ ਕੁਝ ਬੋਲੇ ਉਸ ਦੀਆਂ ਸਾਰੀਆਂ ਗੱਲਾਂ ਸੁਣਦੇ ਰਹੇ। ਉਹ ਫਿਰ ਬਿਨਾਂ ਕੋਈ ਜਵਾਬ ਦਿੱਤੇ ਆਪਣੀ ਝੋਪੜੀ ਦੇ ਅੰਦਰ ਚਲੇ ਗਏ। ਲੜਕਾ ਹੈਰਾਨ ਹੋ ਜਾਂਦਾ ਵੀ ਮੈਂ ਮਹਾਤਮਾ ਨੂੰ ਆਪਣੀ ਮੁਸ਼ਕਲ ਦੱਸਣ ਡਿਆ ਵਾਂ ਤੇ ਮਹਾਤਮਾ ਨੇ ਉਹਦਾ ਕੋਈ ਨੋਟਿਸ ਹੀ ਨਹੀਂ ਲਿਆ, ਕੋਈ ਗੱਲ ਹੀ ਨਹੀਂ ਕੀਤੀ, ਕੋਈ ਜਵਾਬ ਹੀ ਨਹੀਂ ਦਿੱਤਾ ਮੈਨੂੰ, ਮੇਰੀ ਮੁਸ਼ਕਲ ਦਾ ਕੋਈ ਹੱਲ ਹੀ ਨਹੀਂ ਦਿੱਤਾ। ਪਰ ਫਿਰ ਵੀ ਉਹ ਬਾਹਰ ਜਿਹੜਾ ਸੀ ਨਾ, ਮਹਾਤਮਾ ਦਾ ਇੰਤਜ਼ਾਰ ਕਰਦਾ ਰਹਿੰਦਾ। ਕੋਈ ਦੇਰ ਬਾਅਦ ਮਹਾਤਮਾ ਵਾਪਸ ਆਏ ਤਾਂ ਉਹਨਾਂ ਨੇ ਹੱਥ ਵਿੱਚ ਇੱਕ ਗਿਲਾਸ ਫੜਿਆ ਹੋਇਆ ਸੀ। ਉਹਨਾਂ ਨੇ ਲੜਕੇ ਨੂੰ ਕਿਹਾ ਕਿ ਇਸ ਗਲਾਸ ਦਾ ਵਜ਼ਨ ਭਲਾ ਕਿੰਨਾ ਕੁ ਹੋਊਗਾ? ਤਾਂ ਲੜਕੇ ਨੇ ਕਿਹਾ ਵੀ ਬਹੁਤ ਹੀ ਹਲਕਾ ਜਿਹਾ ਗਲਾਸ ਲੱਗਦਾ ਮੈਨੂੰ, ਸ਼ਾਇਦ ਕੁਝ ਕੁ ਗ੍ਰਾਮ ਹੋਵੇ, ਜਾਂ ਤੁਸੀਂ ਲਾ ਲਓ ਦੋ ਸੌ ਤਿੰਨ ਸੌ ਗ੍ਰਾਮ ਹੋ ਸਕਦਾ, ਇਹਦਾ ਵਜ਼ਨ ਹੋ ਸਕਦਾ ਵਾ। ਤੇ ਜਿਹੜੇ ਮਹਾਤਮਾ ਸੀ ਉਹਨਾਂ ਨੇ ਕਿਹਾ ਵੀ ਜੇਕਰ ਮੈਂ ਇਸ ਨੂੰ ਕੁਝ ਸਮਾਂ ਐਸੇ ਤਰ੍ਹਾਂ ਫੜ ਕੇ ਖੜਾ ਰਿਹਾ ਤਾਂ ਕੀ ਹੋਵੇਗਾ? ਲੜਕੇ ਨੇ ਕਿਹਾ ਵੀ ਕੁਝ ਖਾਸ ਨਹੀਂ, ਇਹ ਆਰਾਮ ਨਾਲ ਹੀ ਰਹਿ ਜਾਵੇਗਾ, ਤੁਸੀਂ ਫੜ ਸਕਦੇ ਆ, ਇਹ ਕਿਹੜਾ ਬਹੁਤ ਜ਼ਿਆਦਾ ਭਾਰਾ ਵਾ। ਮਹਾਤਮਾ ਨੇ ਕਿਹਾ, ਜੇਕਰ ਮੈਂ ਇਸ ਨੂੰ ਦੋ ਘੰਟੇ ਐਸੇ ਤਰ੍ਹਾਂ ਫੜ ਕੇ ਖੜਾ ਰਿਹਾ ਤਾਂ ਕੀ ਹੋਵੇਗਾ? ਲੜਕੇ ਨੇ ਸੋਚ ਕੇ ਕਿਹਾ, ਇਸ ਤਰ੍ਹਾਂ ਫਿਰ ਤੁਹਾਡਾ ਹੱਥ ਦਰਦ ਕਰਨ ਲੱਗ ਜਾਵੇਗਾ। ਫਿਰ ਮਹਾਤਮਾ ਨੇ ਕਿਹਾ, ਜੇਕਰ ਮੈਂ ਇਸ ਨੂੰ ਐਸੇ ਤਰ੍ਹਾਂ ਸਾਰਾ ਦਿਨ ਹੀ ਫੜ ਕੇ ਖੜਾ ਰਿਹਾ ਫਿਰ ਕੀ ਹੋਵੇਗਾ? ਲੜਕੇ ਨੇ ਕਿਹਾ, ਫਿਰ ਤੁਹਾਡਾ ਹੱਥ ਬਹੁਤ ਜ਼ਿਆਦਾ ਦਰਦ ਹੋਵੇਗਾ ਤੇ ਹੱਥ ਸੁੰਨ ਵੀ ਹੋ ਜਾਵੇਗਾ। ਫਿਰ ਮਹਾਤਮਾ ਨੇ ਕਿਹਾ ਕਿ ਬਿਲਕੁਲ ਸਹੀ। ਤੇ ਮਹਾਤਮਾ ਨੇ ਪੁੱਛਿਆ ਵੀ ਇਹ ਗਲਾਸ ਦਾ ਵਜ਼ਨ ਤਾਂ ਨਹੀਂ ਵਧਿਆ ਨਾ? ਤੇ ਲੜਕੇ ਨੇ ਉੱਤਰ ਦਿੱਤਾ, ਨਹੀਂ, ਵਜ਼ਨ ਤਾਂ ਜਿਹੜਾ ਵਾ ਓਨਾ ਹੀ ਰਹੂਗਾ। ਮਹਾਤਮਾ ਨੇ ਕਿਹਾ, ਤਾਂ ਫਿਰ ਹੱਥ ਵਿੱਚ ਦਰਦ ਕਿਉਂ ਹੋਇਆ? ਲੜਕੇ ਨੇ ਉੱਤਰ ਦਿੱਤਾ, ਕਿਉਂਕਿ ਤੁਸੀਂ ਉਸ ਨੂੰ ਬਹੁਤ ਦੇਰ ਤੱਕ ਫੜ ਕੇ ਰੱਖਿਆ, ਗੁਰੂ ਨੇ ਮੁਸਕਰਾ ਕੇ ਕਿਹਾ, ਬਿਲਕੁਲ ਸਹੀ, ਇਹੀ ਗੱਲ ਤੇਰੀਆਂ ਸਾਰੀਆਂ ਸਮੱਸਿਆਵਾਂ ਤੇ ਲਾਗੂ ਹੁੰਦੀ। ਜਦੋਂ ਤੱਕ ਤੁਸੀਂ ਘਟਨਾਵਾਂ ਨੂੰ ਲੰਮੇ ਸਮੇਂ ਤੱਕ ਪਕੜ ਕੇ ਰੱਖਦੇ ਹੋ ਤੇ ਹੌਲੀ-ਹੌਲੀ ਭਾਰੀਆਂ ਲੱਗਣ ਲੱਗਦੀਆਂ ਨੇ, ਤੁਹਾਨੂੰ ਮਾਨਸਿਕ ਤੌਰ ਤੇ ਦੁਖੀ ਕਰਦੀਆਂ ਨੇ। ਮਹਾਤਮਾ ਨੇ ਗਲਾਸ ਨੂੰ ਛੱਡ ਦਿੱਤਾ ਤੇ ਕਿਹਾ, ਜੇਕਰ ਤੁਸੀਂ ਇਸ ਗਲਾਸ ਨੂੰ ਆਪਣੇ ਹੱਥਾਂ ਵਿੱਚੋਂ ਛੱਡ ਦੇਵੋਗੇ ਤਾਂ ਇਹ ਦਰਦ ਵੀ ਤੁਹਾਡੇ ਹੱਥਾਂ ਵਿੱਚੋਂ ਚਲਿਆ ਜਾਵੇਗਾ। ਐਸੇ ਤਰ੍ਹਾਂ ਹੀ ਜੇਕਰ ਤੁਸੀਂ ਗੁਜ਼ਰੀਆਂ ਹੋਈਆਂ ਸਾਰੀਆਂ ਮਾੜੀਆਂ ਗੱਲਾਂ ਨੂੰ ਛੱਡ ਦਵੋਗੇ ਤਾਂ ਤੁਹਾਡਾ ਮਾਨਸਿਕ ਬੋਝ ਵੀ ਘਟ ਜਾਵੇਗਾ। ਮਹਾਤਮਾ ਨੇ ਸਮਝਾਉਂਦੇ ਹੋਏ ਕਿਹਾ ਕਿ ਸਮੱਸਿਆਵਾਂ ਤੇ ਗਲਤੀਆਂ ਜੀਵਨ ਦਾ ਹਿੱਸਾ ਹਨ, ਪਰ ਜੇਕਰ ਉਹਨਾਂ ਦਾ ਬੋਝ ਤੁਸੀਂ ਆਪਣੇ ਮਨ ਨਾਲ ਲੈ ਕੇ ਚੱਲਦੇ ਹੋ ਤਾਂ ਤੁਸੀਂ ਬਹੁਤ ਲੰਮਾ ਸਮਾਂ ਨਹੀਂ ਤੁਰ ਸਕਦੇ, ਜਲਦੀ ਥੱਕ ਟੁੱਟ ਜਾਵੋਗੇ ਤੇ ਅੱਗੇ ਵਧਣ ਵਿੱਚ ਮੁਸ਼ਕਲ ਆਵੇਗੀ। ਹੋ ਸਕਦਾ ਤੁਸੀਂ ਆਪਣਾ ਸਫ਼ਰ ਵਿਚਕਾਰ ਹੀ ਛੱਡ ਦੇਵੋ, ਜੋ ਹੋ ਚੁੱਕਿਆ ਉਸ ਨੂੰ ਛੱਡ ਦਿਓ। ਉਸ ਨੂੰ ਸਮਝ ਲੱਗੀ ਕਿ ਕਿ ਸਮੱਸਿਆਵਾਂ ਨੂੰ ਫੜ ਕੇ ਰੱਖਣ ਨਾਲ ਕੇਵਲ ਦੁੱਖ ਹੀ ਮਿਲਦਾ ਵਾ। ਉਸਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਮਨ ਵਿੱਚ ਵਿਚਾਰ ਲਿਆ ਕਿ ਉਹ ਆਪਣੇ ਅਤੀਤ ਦੀ ਬਜਾਏ ਆਪਣੇ ਵਰਤਮਾਨ ਉੱਪਰ ਧਿਆਨ ਦੇਵੇਗਾ ਤੇ ਜ਼ਿੰਦਗੀ ਵਿੱਚ ਤਰੱਕੀ ਕਰੇਗਾ, ਕਿਉਂਕਿ ਪਿਛਲੀਆਂ ਜਿਹੜੀਆਂ ਜੇ ਕੋਈ ਗਲਤੀ ਹੋਵੇ ਜਾਂ ਕੋਈ ਕੰਮ ਅਧੂਰਾ ਰਹਿ ਗਿਆ ਜਾਂ ਕੋਈ ਪਰੇਸ਼ਾਨੀ ਆ, ਉਹਨੂੰ ਜੇ ਮਨ ਤੇ ਲਾ ਛੱਡੋਗੇ ਤਾਂ ਤੁਸੀਂ ਆਪਣੇ ਅੱਜ ਨੂੰ ਵੀ ਖਰਾਬ ਕਰ ਲਓਗੇ, ਤੇ ਜੇ ਤੁਹਾਡਾ ਅੱਜ ਖਰਾਬ ਹੋ ਗਿਆ ਤਾਂ ਤੁਹਾਡਾ ਜਿਹੜਾ ਭਵਿੱਖ ਆ ਉਹ ਆਪਣੇ ਆਪ ਖਰਾਬ ਹੋ ਜਾਵੇਗਾ। ਇਸ ਲਈ ਜੋ ਬੀਤ ਚੁੱਕਿਆ ਸਮਾਂ ਉਹਦੇ ਤੋਂ ਸਬਕ ਲੈ ਕੇ ਆਪਣੇ ਅੱਜ ਨੂੰ ਸਵਾਰਨਾ ਸ਼ੁਰੂ ਕਰ ਦਿਓ। ਤੇ ਲੜਕੇ ਨੂੰ ਉਸ ਮਹਾਤਮਾ ਦੀ ਗੱਲ ਸਮਝ ਲੱਗ ਗਈ। ਉਹਨੇ ਮਹਾਤਮਾ ਨਾਲ ਪ੍ਰੋਮਿਸ ਕੀਤਾ ਕਿ ਮੈਂ ਅੱਗੇ ਤੋਂ ਆਪਣੀਆਂ ਇਹ ਚਿੰਤਾਵਾਂ ਇਹਨਾਂ ਨੂੰ ਲੰਮਾ ਸਮਾਂ ਆਪਣੇ ਦਿਮਾਗ ਤੇ ਹਾਵੀ ਨਹੀਂ ਰਹਿਣ ਦਊਂਗਾ ਤੇ ਮੈਂ ਆਪਣੇ ਅੱਜ ਬਾਰੇ ਸੋਚੂੰਗਾ। ਤੇ ਤੁਸੀਂ ਕੀ ਸੋਚਿਆ ਵਾ ਕਿ ਤੁਸੀਂ ਵੀ ਆਪਣੀਆਂ ਚਿੰਤਾਵਾਂ ਨੂੰ ਛੱਡ ਚੁੱਕੇ ਹੋ ਕਿ ਅਜੇ ਵੀ ਚੁੱਕੀ ਫਿਰਦੇ ਹੋ? ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।